ਚਲੋ Deol Punjabi Boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਲੈ ਕੇ ਆਏ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਸੋਹਣੇ ਸੋਹਣੇ ਸੂਟ। ਪਹਿਲਾਂ ਆਪਾਂ ਰਿਕੁਐਸਟ ਕਰਦੇ ਹਾਂ, ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਆ ਕਰੋ। ਆਪਣਾ ਆਨਲਾਈਨ ਪੇਮੈਂਟ ਦਾ ਮੈਥਡ ਹੈਗਾ, ਤੁਸੀਂ ਕੋਈ ਵੀ ਸੂਟ ਡਨ ਕਰਨਾਗਾ ਔਰ ਤਾਂ ਟੈਨਸ਼ਨ ਫ੍ਰੀ ਹੋ ਕੇ ਸਾਨੂੰ ਆਰਡਰ ਦੇ ਸਕਦੇ ਹੋ ਤੇ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋਗੇ। ਆਪਣਾ ਦੂਸਰਾ ਚੈਨਲ ਹੈਗਾ ਰਾੜਾ ਸਾਹਿਬ ਬੁਟੀਕ ਹਾਊਸ, ਪਲੀਜ਼ ਦੂਸਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੁਸੀਂ ਕਿਸੇ ਵੀ ਪ੍ਰਕਾਰ ਦਾ ਫੈਬਰਿਕ ਤੇ ਕਿਸੇ ਵੀ ਪ੍ਰਕਾਰ ਦਾ ਵਰਕ ਕਰਵਾਉਣਾਗਾ ਜਾਂ ਕਿਸੇ ਵੀ ਪ੍ਰਕਾਰ ਦੀ ਸਟਿਚਿੰਗ ਲੈਣੀ ਆ ਤਾਂ ਵੀ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਅੱਜ ਜਿਹੜੇ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਇਹ ਦਿਖਾਵਾਂਗੇ ਪਿਓਰ ਪਸ਼ਮੀਨੇ ਦੇ ਵਿੱਚ। ਬਹੁਤ ਜ਼ਿਆਦਾ ਬਹੁਤ ਜ਼ਿਆਦਾ ਵਧੀਆ ਪਸ਼ਮੀਨਾ ਹੋਊਗਾ, ਹਾਈ ਕੁਆਲਿਟੀ ਦਾ। ਬੁਰ ਇਹਦੇ ਤੇ ਬਿਲਕੁਲ ਨਹੀਂ ਆਉਣਾ। ਤੁਸੀਂ ਇਹਨੂੰ ਪਾਰਟੀ ਵੇਅਰ ਵੀ ਯੂਜ਼ ਕਰ ਸਕਦੇ ਹੋ, ਡੇਲੀ ਵੇਅਰ ਵੀ ਕਰ ਸਕਦੇ ਹੋਗੇ, ਜਾਂ ਜੌਬ ਲਈ ਟੀਚ ਕੋਈ ਕਰਦੇ ਹੋ ਤੁਸੀਂ, ਕੋਈ ਕਿਸੇ ਵੀ ਪ੍ਰਕਾਰ ਦੀ ਜੌਬ ਕਰਦੇ ਆ ਤਾਂ ਵੀ ਤੁਸੀਂ ਇਹਨੂੰ ਵੀਅਰ ਕਰ ਸਕਦੇ ਹੋ। ਬਹੁਤ ਜ਼ਿਆਦਾ ਵਧੀਆ ਹਾਈ ਫਾਈ ਕਲੈਕਸ਼ਨ ਹੈਗੀ ਇਹ। ਤੁਸੀਂ ਇਹਨੂੰ ਵਰਕ ਕਰਵਾ ਕੇ ਇਹਨੂੰ ਥੋੜਾ ਜਿਹਾ ਜ਼ਿਆਦਾ ਹਾਈਲਾਈਟ ਕਰਨਾਗਾ, ਤੁਸੀਂ ਉਹ ਵੀ ਕਰ ਸਕਦੇ ਹੋ। ਸਾਡੇ ਤੋਂ ਕਰਵਾਉਣਾ ਤੁਸੀਂ ਤਾਂ ਵੀ ਕਰਵਾ ਸਕਦੇ ਹੋ। ਪਹਿਲਾ ਕਲਰ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ। ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਆ ਗਈ ਇਹਦੀ, ਪਿਓਰ ਪਸ਼ਮੀਨਾ ਗਾ ਇਹ। ਲਾਈਨਿੰਗ ਦੀ ਨੀਡ ਆਪਾਂ ਵੀਡੀਓ ਲਾਈ ਸੀ ਜਿਹੜੀ ਕੱਲ, ਉਹਦੇ ਵਿੱਚ ਭੈਣਾਂ ਦੇ ਕਈਆਂ ਦੇ ਮੈਸੇਜ ਆਏ ਸੀਗੇ ਵੀ ਲਾਈਨਿੰਗ ਦੀ ਨੀਡ ਹੈਗੀ ਹੈ ਕਿ ਜਾਂ ਨਹੀਂ ਹੈਗੀ ਇਹ ਵਾਲੇ ਪਸ਼ਮੀਨੇ ਨੂੰ। ਦੇਖੋ ਜੀ, ਜੇ ਤੁਸੀਂ ਲਗਵਾਉਣੀ ਚਾਹੁੰਦੇ ਹੋ ਤਾਂ ਬਹੁਤ ਵਧੀਆ ਗੱਲ ਆ, ਜੇ ਨਹੀਂ ਲਗਵਾਉਣੀ ਚਾਹੁੰਦੇ ਤਾਂ ਵੀ ਕੋਈ ਐਡਾ ਇਸ਼ੂ ਨਹੀਂ ਹੈਗਾ ਵੀ ਇਹਨੂੰ ਲਗਵਾਉਣ ਦੀ ਲੋੜ ਹੈਗੀ ਹੈਗੀ ਆ। ਜੇ ਆਪਾਂ ਸ਼ਰਟ ਨੀਚੇ ਲਾਈਨਿੰਗ ਲਗਵਾ ਲਾਂਗੇ ਤਾਂ ਜਿਹੜੀ ਸ਼ਰਟ ਦੀ ਹੈ ਨਾ, ਸੂਟ ਦੀ ਆਪਣੀ ਇੱਕ ਵੱਖਰੀ ਜਿਹੀ ਗ੍ਰੇਸ ਬਣ ਜਾਂਦੀ ਹੈਗੀ ਹੈਗੀ। ਬਾਕੀ ਜੇ ਸਰਦੀ ਦਾ ਮੌਸਮ ਹੈਗਾ, ਜੇ ਲਾਈਨਿੰਗ ਲਗਵਾ ਵੀ ਲਵਾਂਗੇ ਤਾਂ ਵੀ ਕੋਈ ਐਡਾ ਉਹ ਨਹੀਂ ਹੈਗਾ, ਇਸ਼ੂ ਨਹੀਂ ਹੈਗਾ ਵੀ ਆਪਾਂ ਤੋਂ ਵੀਅਰ ਨਹੀਂ ਕੀਤਾ ਜਾਣਾ। ਬਹੁਤ ਜ਼ਿਆਦਾ ਵਧੀਆ ਲੁੱਕ ਆ ਜਾਂਦੀ ਹੈਗੀ ਕੱਪੜੇ ਨੂੰ ਲਾਈਨਿੰਗ ਨਾਲ, ਕਿਉਂਕਿ ਜਿੰਨੇ ਆਪਣੇ ਕੋਲੇ ਲਾਈਨਿੰਗ ਲਗਾ ਕੇ ਹੀ ਤੋਰਦੇ ਆਂਗੇ। ਆਪਣੇ ਜਿਹੜੀਆਂ ਇੱਧਰਲੀਆਂ ਭੈਣਾਂ ਨੇ ਉਹਨਾਂ ਨੂੰ ਚਲੋ ਥੋੜ੍ਹਾ ਜਿਹਾ ਇੱਦਾਂ ਹੋ ਜਾਂਦਾ ਵੀ ਅਸੀਂ ਲਾਈਨਿੰਗ ਨਹੀਂ ਲਗਵਾਉਣੀ, ਵੀ ਇਹ ਤਾਂ ਸਰਦੀਆਂ ਵਾਲੇ ਸੂਟ ਨੇ ਜਾਂ ਪਸ਼ਮੀਨਾ ਗਾ, ਉਹ ਤੁਹਾਡੀ ਮਰਜ਼ੀ ਆ ਲਗਵਾਉਣ। ਚਲੋ ਜੀ, ਦਿਖਾਉਂਦੇ ਆਪਾਂ ਆਪਾਂ ਤੁਹਾਨੂੰ ਫਸਟ ਸੂਟ। ਇਹ ਰਾਣੀ ਸ਼ੇਡ ਦਾ ਸੂਟ ਹੈਗਾ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨਿੰਗ ਪ੍ਰਿੰਟਿੰਗ ਹੈਗੀ ਇਹਦੀ, ਦੇਖ ਸਕਦੇ ਹੋ। ਆਲ ਓਵਰ ਸੂਟ ਰਹਿਣ ਵਾਲਾ ਗਾ ਇਹ। ਇਹਦੇ ਨਾਲ ਸੋਲ ਨਹੀਂ ਹੈਗਾ, ਇਹਦੇ ਨਾਲ ਰਹਿਣ ਵਾਲਾ ਗਾ ਪਿਓਰ ਮਸਲੀਨ ਦਾ ਦੁਪੱਟਾ, ਪਿਓਰ ਮਸਲੀਨ ਦਾ ਦੁਪੱਟਾ ਗਾ। ਜਿਵੇਂ ਕਈ ਭੈਣਾਂ ਵਰਕ ਨੂੰ ਨਹੀਂ ਪਸੰਦ ਕਰਦੀਆਂ, ਉਹਨਾਂ ਨੇ ਫੰਕਸ਼ਨ ਤੇ ਸੂਟ ਵੀ ਵਧੀਆ ਪਾਉਣੇ ਹੁੰਦੇ ਨੇ ਤੇ ਪ੍ਰਿੰਟ ਪਾਉਣੇ ਹੁੰਦੇ ਨੇ, ਉਹਨਾਂ ਲਈ ਇਹ ਬਹੁਤ ਵਧੀਆ ਬੈਸਟ ਕਲੈਕਸ਼ਨ ਹੈਗੀ। ਦੁਪੱਟੇ ਦੀ ਤੁਸੀਂ ਡਿਜ਼ਾਈਨਿੰਗ ਚੈੱਕ ਕਰ ਸਕਦੇ ਹੋ, ਕਿੰਨੀ ਜ਼ਿਆਦਾ ਸੋਹਣੀ ਹੈ। ਪੂਰਾ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਮਿਲੂਗਾ, ਦੇਖ ਸਕਦੇ ਹੋਗੇ।
ਕਿਉਂਕਿ ਜਿੱਦਾਂ ਦਾ ਤੁਸੀਂ ਪੈਸਾ ਲਾਵੋਗੇ ਉੱਦਾਂ ਦੀ ਆਪਾਂ ਤੁਹਾਨੂੰ ਚੀਜ਼ ਦਵਾਂਗੇ। ਇੱਦਾਂ ਨਹੀਂ ਹੋਊਗਾ ਵੀ ਪੈਸਾ ਤੁਹਾਡਾ ਵੇਸਟ ਗਿਆ। ਇਹ ਸੀ ਆਪਣੇ ਕੋਲ ਇਹਦੇ ਵਿੱਚ ਫਸਟ ਕਲਰ, ਰਾਣੀ ਸ਼ੇਡ ਦਾ ਸੂਟ ਹੈਗਾ ਇਹ। ਰੂਬੀ ਦਾ ਸ਼ਿਮਰ, ਰੂਬੀ ਦਾ ਪਸ਼ਮੀਨਾ, ਸ਼ਿਮਰ ਨਹੀਂ ਹੈਗਾ, ਸੌਰੀ, ਕੱਲਾ ਪਸ਼ਮੀਨਾ ਗਾ ਇਹ। ਰੂਬੀ ਦਾ ਹੀ ਆਪਾਂ ਸਿਮਰ ਪਸ਼ਮੀਨੇ ਦੀ ਵੀਡੀਓ ਲਾਈ ਸੀਗੀ। ਜਿਹੜਾ ਸੈਕੰਡ ਕਲਰ ਆ ਗਿਆ, ਉਹ ਆ ਗਿਆ ਆਪਣੇ ਕੋਲੇ ਮਸਟਰਡ। ਮਸਟਰਡ ਕਲਰ ਦਾ ਆ ਗਿਆ ਸੂਟ। ਡਿਜ਼ਾਈਨਿੰਗ ਤੁਸੀਂ ਚੈੱਕ ਕਰ ਸਕਦੇ ਹੋ। ਕੱਪੜੇ ਦੀ ਤੁਸੀਂ ਬਿਲਕੁਲ ਟੈਨਸ਼ਨ ਨਾ ਲਿਓ, ਕਿਉਂਕਿ ਜਿਹੜਾ ਸਟੱਫ ਹੈਗਾ ਉਹ ਬਹੁਤ ਜ਼ਿਆਦਾ ਵਧੀਆ ਹੈਗਾ। ਇਹਦੇ ਨਾਲ ਵੀ ਰੱਖਿਆ ਹੋਇਆ ਹੈਗਾ ਪਿਓਰ ਮਸਲੀਨ ਦਾ ਸੇਮ ਡਿਜ਼ਾਈਨਿੰਗ ਦਾ ਦੁਪੱਟਾ। ਚੈੱਕ ਕਰੋ, ਕਿੰਨਾ ਜ਼ਿਆਦਾ ਸੋਹਣਾ ਗਾ। ਅੱਜ ਆਪਾਂ ਸਾਰੇ ਸੂਟ ਹੀ ਖੋਲ ਕੇ ਦਿਖਾਵਾਂਗੇ, ਕਿਉਂਕਿ ਜਿਹੜਾ ਬਲੂ ਕਲਰ ਦਾ ਸੂਟ ਹੈਗਾ, ਇਹਦੇ ਨਾਲ ਰਹਿਣ ਵਾਲਾ ਗਾ ਸੇਮ ਦੁਪੱਟਾ, ਸੇਮ ਡਿਜ਼ਾਈਨਿੰਗ ਦਾ ਦੁਪੱਟਾ ਰਹਿਣ ਵਾਲਾ ਇਹਦੇ ਨਾਲ। ਇਹਨਾਂ ਦੇ ਜਿਹੜਾ ਸੂਟਾਂ ਦਾ ਰੇਟ ਹੈਗਾ ਉਹ ਸਾਢੇ ਪੰਦਰਾਂ ਸੌ ਰੁਪਈਆ ਰਹਿਣ ਵਾਲਾ ਗਾ। ਅਗਲਾ ਕਲਰ ਆ ਗਿਆ। ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਕੋਈ ਵੀ ਆਪਣਾ ਆਰਡਰ ਡਨ ਕਰਨਾ, ਸਕਰੀਨ ਤੇ ਆਪਣਾ ਨੰਬਰ ਲਾਇਆ ਹੋਇਆ, ਤੁਸੀਂ ਸਾਨੂੰ WhatsApp message ਕਰ ਸਕਦੇ ਹੋ, WhatsApp ਕਾਲ ਕਰ ਸਕਦੇ ਹੋਗੇ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ। ਕਿਸੇ ਵੀ ਪ੍ਰਕਾਰ ਦਾ ਵਰਕ ਲੈਣਾਗਾ ਤੁਸੀਂ ਉਹ ਵੀ ਲੈ ਸਕਦੇ ਹੋ, ਸਟਿਚਿੰਗ ਲੈਣੀ ਹੈਗੀ ਤੁਸੀਂ ਉਹ ਵੀ ਲੈ ਸਕਦੇ ਹੋ, ਵਿਦਆਊਟ ਸਟਿਚਿੰਗ ਸੂਟ ਲੈਣੇ ਨੇ ਉਹ ਵੀ ਲੈ ਸਕਦੇ ਹੋ। ਵੀਡੀਓ ਵਧੀਆ ਲੱਗੀ ਤਾਂ ਇੱਕ ਲਾਈਕ ਜ਼ਰੂਰ ਕਰਕੇ ਜਾਇਓ। ਧੰਨਵਾਦ।